ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਚਹਿਰੀਆਂ ਵਿੱਚ ਬਿਲਕੁਲ ਨਵੀਂ ਭਰਤੀ ਆਈ ਹੈ ਜੀ। ਕੱਲ੍ਹ ਹੀ NOTIFICATION ਜਾਰੀ ਕੀਤਾ ਗਿਆ ਜੀ। ਦਫ਼ਤਰ ਜ਼ਿਲ੍ਹਾ ਤੇ ਸੈਸ਼ਨ ਜੱਜ ਭਰਤੀ ਹੈਗੀ ਹੈ। ਵੱਖ-ਵੱਖ ਪੋਸਟਾਂ ਲਈ NOTIFICATION ਜਾਰੀ ਕੀਤਾ ਗਿਆ ਹੈ ਜੀ। ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਇਸ ਵੀਡੀਓ ਦੇ ਵਿੱਚ। ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ, ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ। ਸਾਡਾ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈ ਜੀ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲਜ਼ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ, NOTIFICATION ਆਉਂਦਾ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ NOTIFICATION ਵੱਲ ਵੱਧ। NOTIFICATION ਜਾਰੀ ਕੀਤਾ ਗਿਆ ਜੀ Office of the District and Session Judge Barnala ਦੇ ਵੱਲੋਂ ਜੀ, ਜਿਸ ਦੇ ਵਿੱਚ ਪੋਸਟਾਂ ਕੱਢੀਆਂ ਗਈਆਂ ਨੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਇਹਨਾਂ ਪੋਸਟਾਂ ਨੂੰ ਭਰਨ ਦੇ ਲਈ ਤੁਹਾਨੂੰ ਇਹ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ, ਉੱਥੋਂ ਤੁਸੀਂ ਡਾਊਨਲੋਡ ਕਰ ਲਿਓ, ਜਾਂ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜਾਵੇਗਾ, ਉੱਥੋਂ ਡਾਊਨਲੋਡ ਕਰਕੇ ਇਹ ਪੋਸਟਾਂ ਨੂੰ ਭਰ ਸਕਦੇ ਹੋ। ਪੋਸਟਾਂ ਨੇ ਜੀ, ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਕਲਰਕ ਦੀਆਂ ਪੋਸਟਾਂ ਨੇ, ਪੱਚੀ ਪੋਸਟਾਂ ਨੇ, ਜਿਸ ਨੂੰ ਕੈਟੇਗਰੀ ਵਾਈਜ਼ ਇਸ ਪ੍ਰਕਾਰ ਵੰਡਿਆ ਹੋਇਆ ਹੈ ਜੀ। ਜਨਰਲ ਦੀਆਂ ਛੇ ਪੋਸਟਾਂ ਨੇ, ਜਨਰਲ ਵੂਮੈਨ ਦੀ ਇੱਕ ਪੋਸਟ ਹੈ, ਜਨਰਲ ਈ ਡਬਲਿਊ ਐਸ ਦੀ ਇੱਕ ਪੋਸਟ ਹੈ, ਜਨਰਲ ਈ ਡਬਲਿਊ ਐਸ ਵੂਮੈਨ ਦੀਆਂ ਦੋ ਪੋਸਟਾਂ ਨੇ, S C M and B ਦੀ ਪੰਜਾਬ ਦੀ ਦੋ ਪੋਸਟਾਂ ਨੇ, S C M S B women Punjab ਦੀ ਇੱਕ ਪੋਸਟ ਹੈ, ਐਸ ਸੀ ਅਦਰ ਮੈਨ ਪੰਜਾਬ ਦੀਆਂ ਦੋ ਪੋਸਟਾਂ ਨੇ, ਐਸ ਸੀ ਅਦਰ ਵੂਮੈਨ ਪੰਜਾਬ ਦੀਆਂ ਦੋ ਪੋਸਟਾਂ ਨੇ, S C E S M N ਦੀ ਇੱਕ ਪੋਸਟ ਹੈ, ਬੀ ਸੀ ਮੈਨ ਦੀ ਇੱਕ ਪੋਸਟ ਹੈ, ਬੀ ਸੀ ਐਸ ਐਮ ਦੀ ਇੱਕ ਪੋਸਟ ਹੈ, ਸਪੋਰਟਸਮੈਨ ਦੀ ਇੱਕ ਪੋਸਟ ਹੈ, P H C of Punjab visual disability ਦੀ ਇੱਕ ਪੋਸਟ ਹੈ, ਐਸ ਐਮ ਜਨਰਲ ਵੂਮੈਨ ਦੀਆਂ ਦੋ ਪੋਸਟਾਂ ਨੇ, ਈ ਐਸ ਐਮ ਜਨਰਲ ਦੀ ਇੱਕ ਪੋਸਟ ਹੈ। ਤੁਹਾਨੂੰ ਦੱਸ ਦਈਏ, ਤਨਖਾਹ ਦੀ ਗੱਲ ਕਰੀਏ ਤਾਂ ਤਨਖਾਹ ਦਿੱਤੀ ਜਾਵੇਗੀ ਜੀ ਉਨੱਤੀ ਹਜ਼ਾਰ ਦੋ ਸੌ ਰੁਪਏ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਬੈਚਲਰ ਆਫ ਆਰਟਸ ਜਾਂ ਬੈਚਲਰ ਆਫ ਸਾਇੰਸ ਜਾਂ ਇਸ ਦੇ ਬਰਾਬਰ ਦੀ ਯੋਗਤਾ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਕੀਤੀ ਹੋਵੇ ਤੇ ਦਸਵੀਂ ਪੱਧਰ ਦੇ ਉੱਤੇ ਪੰਜਾਬੀ ਪਾਸ ਹੋਵੇ, ਕੰਪਿਊਟਰ ਨੂੰ ਚਲਾਉਣ ਦੀ ਮਹਾਰਤ ਹਾਸਲ ਹੋਵੇ। ਇਹ ਪੋਸਟਾਂ ਐਡਹੋਕ ਬੇਸ ਦੇ ਉੱਤੇ ਜਾਰੀ ਕੀਤੀਆਂ ਗਏ ਨੇ। ਉਸ ਤੋਂ ਬਾਅਦ ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀਆਂ ਪੋਸਟਾਂ, ਸਟੈਨੋਟਾਈਪਿਸਟ ਦੀਆਂ ਪੋਸਟਾਂ, ਇਹ ਵੀ ਐਡਹੋਕ ਬੇਸ ਦੇ ਉੱਤੇ ਪੋਸਟਾਂ ਨੇ। ਪੋਸਟਾਂ ਦੀ ਗਿਣਤੀ ਸੱਤ ਹੈਗੀ ਆ। ਕੈਟੇਗਰੀ ਵਾਈਜ਼ ਇਸ ਪ੍ਰਕਾਰ ਨੇ: ਜਨਰਲ ਮੈਨ ਦੀਆਂ ਦੋ ਪੋਸਟਾਂ ਨੇ, S C M and B Punjab ਦੀਆਂ ਦੋ ਪੋਸਟਾਂ ਨੇ, ਐਸ ਸੀ ਅਦਰ ਮੈਨ ਦੀ ਇੱਕ ਪੋਸਟ ਹੈ, ਈ ਐਸ ਐਮ ਵੂਮੈਨ ਦੀ ਇੱਕ ਪੋਸਟ ਹੈ, ਜਨਰਲ ਈ ਡਬਲਿਊ ਐਸ ਵੂਮੈਨ ਦੀ ਇੱਕ ਪੋਸਟ ਅਨਾਉਂਸ ਕੀਤੀ ਗਈ ਹੈਗੀ ਆ। ਇਹਨਾਂ ਦੀ ਵੀ ਤਨਖਾਹ ਸੇਮ ਦਿੱਤੀ ਜਾਵੇਗੀ ਤੇ ਏਜ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਸੈਂਤੀ ਸਾਲ ਉੱਪਰਲੀਆਂ ਦੋਨਾਂ ਪੋਸਟਾਂ ਦੇ ਲਈ ਰੱਖੀ ਗਈ ਹੈਗੀ ਹੈ ਜੀ। Age relaxation as per Punjab government ਤੇ ਆਨਰੇਬਲ ਹਾਈ ਕੋਰਟ ਦੇ ਨਿਯਮਾਂ ਦੇ ਅਨੁਸਾਰ ਹੋਵੇਗੀ ਜੀ। ਤੇ ਇਹ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਕੀ ਕਰਨਾ ਹੈਗਾ ਜੀ?
ਇਹ ਪਰਫਾਰਮਾ ਜੋ ਤੁਹਾਨੂੰ ਦਿਖਾਇਆ ਸੀ, ਇਹ ਭਰ ਕੇ ਇਹਨਾਂ ਦੇ ਦਿੱਤੇ ਹੋਏ ਪਤੇ ਦੇ ਉੱਤੇ, ਜੋ ਕਿ Office of the District and Session Judge Barnala ਵਿਖੇ ਭੇਜ ਦੇਣੇ ਹੈਗੇ। ਸਾਰੇ ਹੀ ਦਸਤਾਵੇਜ਼ ਦੀਆਂ ਫੋਟੋ ਕਾਪੀਜ਼ ਤੇ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਲਗਾ ਕੇ ਤੁਸੀਂ ਭੇਜਣੇ ਹੈਗੇ ਨੇ ਜੀ। ਕੁਝ ਟਰਮ ਐਂਡ ਕੰਡੀਸ਼ਨ ਨੇ, ਚੰਗੀ ਤਰ੍ਹਾਂ ਪੜ੍ਹ ਕੇ ਫਿਰ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈਗਾ ਜੀ। ਤੇ ਪੋਸਟ ਆਫ the clerk ਦੇ ਲਈ ਤੁਹਾਡੇ ਤੋਂ ਟੈਸਟ ਲਿਆ ਜਾਵੇਗਾ, ਇੰਗਲਿਸ਼ ਕੰਪੋਜੀਸ਼ਨ ਤੇ ਜਨਰਲ ਨੌਲੇਜ ਦੇ ਕੁਐਸਚਨ ਆਉਣਗੇ ਜੀ। ਤੇ ਸਪੀਡ ਜੋ ਕਿ ਹੈ, ਸਪੀਡ ਟੈਸਟ ਵੀ ਲਿਆ ਜਾਵੇਗਾ, ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਜੀ। ਉਸ ਤੋਂ ਬਾਅਦ ਸਟੈਨੋਗ੍ਰਾਫਰ ਦੇ ਲਈ ਵੀ ਨਾਲ ਅੱਸੀ word per minute English shorthand ਹੋਣੀ ਚਾਹੀਦੀ ਹੈ, ਵੀਹ word per minute in transcription of the same ਹੋਣੀ ਚਾਹੀਦੀ ਹੈਗੀ ਹੈ ਜੀ। ਕੁਝ ਟਰਮ ਐਂਡ ਕੰਡੀਸ਼ਨਸ ਨੇ, ਚੰਗੀ ਤਰ੍ਹਾਂ ਪੜ੍ਹ ਕੇ ਫੇਰ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।